देखो आज बहुत खुशी की घड़ी हैगी बहुत लोगों बहुत इंतजार से फैमिली ने बहुत सफरिंग देखी है बहुत ट्रेजेडी देखी है है ना तो हर ਸਾਰੇ ਲੋਕ ਆਪਣੀ ਦੁਨੀਆ ਭਰ ਦੇ ਲੋਕ ਉਹਨਾਂ ਨਾਲ ਜੁੜੇ ਹੋਏ ਨੇ ਤੇ ਸਾਡੀ ਵੀ ਇਹ ਕੋਸ਼ਿਸ਼ ਰਹੀ ਹੈ ਕਿ ਜਿੱਥੇ ਇਨੀ ਸਫਰਿੰਗ ਹੈ ਦੀਏ ਉੱਥੇ ਕੋਈ ਖੁਸ਼ੀ ਅਸੀਂ ਦੇ ਸਕੀਏ ਤਾਂ ਸਾਡਾ ਅਸੀ ਮਾਤਾ ਜੀ ਨੂੰ ਪ੍ਰੈਗਨੈਂਸੀ ਚ ਮੈਨੇਜ ਕੀਤਾ ਹੈਗਾ ਉਸੇ ਉਹਨਾਂ ਦਾ ਪ੍ਰੈਗਨੈਂਸੀ ਵਾਲਾ ਟਰੀਟਮੈਂਟ ਸੀ ਨਹੀਂ ਕੀਤਾ ਤੇ ਹੁਣ ਹੁਣ ਐਡਵਾਂਸ ਸਟੇਜ ਚ ਪ੍ਰੈਗਨੈਂਸੀ ਹੁੰਦੀ ਹੈ ਤਾਂ ਇਹ ਹੀ ਸਾਡਾ ਏਮ ਸੀਗਾ ਕਿ ਮਾਤਾ ਜੀ ਵੀ ਬਿਲਕੁਲ ਠੀਕ ਰਹਿਣ ਤੇ ਬੇਬੀ ਵੀ ਅਸੀਂ ਉਹਨਾਂ ਨੂੰ ਚੰਗਾ ਟਾਈਮ ਕੜਾ ਆਈਏ ਉਹਨਾਂ ਦਾ 8 8.5 9 ਮਹੀਨੇ ਅਸੀਂ ਜਿੰਨੀ ਪ੍ਰੈਗਨਨਸੀ ਨੂੰ ਆਪਾਂ ਪ੍ਰੋਲੋਂਗ ਕਰ ਸਕਦੇ ਆ ਆਪਾਂ ਕਰੀਏ ਬੀਪੀ ਵਗੈਰਾ ਕੰਟਰੋਲ ਚ ਰੱਖੀਏ ਤਾਂ ਕਿ ਆਪਾਂ ਇੱਕ ਮਦਰ ਵੀ ਆਪਾਂ ਹੈਲਦੀ ਰੱਖਣੀ ਹੈ ਤਾਂ ਬੱਚੇ ਨੂੰ ਵੀ ਆਪਾਂ ਹੈਲਦੀ ਦੇਣਾ ਹੈਗਾ ਤੇ ਉਹਨਾਂ ਦੀ ਗੋਦ ਆਪਾਂ 베ਰੀ ਦੇਣਾ ਹੈਗਾ ਇਹ ਸਾਡਾ ਏਮ ਸੀ ਤੋਂ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਟੀਮ ਇਹ ਅਚੀਵ ਕਰ ਸਕੀ ਹੈ ਤੇ ਅੱਜ ਸਾਰੇ ਅਸੀਂ ਬਹੁਤ ਖੁਸ਼ ਆ ਕਿ ਜੋ ਅਸੀਂ ਸਭ ਚਾਹੁੰਦੇ ਸੀ ਉਹ ਮੁਕੰਮਲ ਹੋ ਗਿਆ ਹੈ ਤੇ ਅੱਗੇ ਵੀ ਰੱਬ ਸੁੱਖ ਰੱਖੇ ਮਾਂ ਸਹੀ ਰਹੇ ਬੱਚਾ ਸਹੀ ਰਹੇ ਤੇ ਅਸੀਂ ਉਹਨਾਂ ਨੂੰ ਥੋੜੇ ਦਿਨਾਂ ਚ ਘਰ ਭੇਜੀਏ ਬੱਚਾ ਤੰਦਰੁਸਤ ਹੈ ਜੀ ਬਿਲਕੁਲ ਤੰਦਰੁਸਤ ਮੀਮੀ ਕਿਸ ਮੀਮੀ ਰਾਹੀ ਮੀਮੀ ਨੇ ਲੈ ਕਿਉਂਕਿ ਬਹੁਤ ਸਾਰੇ ਪਰਿਵਾਰ ਹੋਰ ਵੀ ਜਿਹੇ ਹੁੰਦੇ ਨੇ ਨਾ ਕਿ ਉਹਨਾਂ ਨੂੰ ਵੀ ਇਸ ਤਰ੍ਹਾਂ ਦਾ ਪਤਾ ਹੈ ਦੇਖੋ ਅਸੀਂ ਫਰਟੀਲਿਟੀ ਟਰੀਟਮੈਂਟ ਨਹੀਂ ਕੀਤਾ ਹੈਗਾ ਸਾਡੇ ਕੋਲ ਮਾਤਾ ਜੀ ਪ੍ਰੈਗਨਨਸੀ ਜੀ ਆਏ ਨੇ ਤੇ ਅਸੀਂ ਜਦੋਂ ਛੋਟੀ ਮੋਟੀ ਪ੍ਰੋਬਲਮ ਪ੍ਰੈਗਨਨਸੀ 'ਚ ਹੋਈ ਅਸੀਂ ਉਹ ਹੈਂਡਲ ਕੀਤੀ ਹੈਨਾ ਤੇ ਉਹ ਟਰੀਟਮੈਂਟ ਬਾਰੇ ਡਿਟੇਲਸ ਮੇਰਾ ਨਹੀਂ ਬੰਦਾ ਹੈਨਾ ਦੱਸਣਾ ਹੈਨਾ ਪਰ ਵੈਸੀ ਇਨ ਜਨਰਲ ਮੈਂ ਤੁਹਾਨੂੰ ਦੱਸ ਸਕਦੀ ਹਾਂ ਕਿ ਜਿਹੜੀ ਵਾਧੇ ਵਿੱਚ ਪ੍ਰੈਗਨੈਂਸੀ ਹੁੰਦੀ ਹੈ ਆਈਵੀਐਫ ਟੈਕਨੀਕ ਨਾਲ ਹੁੰਦੀ ਹੈ ਜਿਹੜੀ ਬੀਬੀ ਕਦੋਂ ਆ ਗਈ ਸੀ ਹਸਪੀਟਲ ਦੇ ਵਿੱਚ ਦਾਖਲ ਕਦੋਂ ਹੋਈ ਸੀ ਚੌਥੇ ਮਹੀਨੇ ਚ 3 ਮੰਥਸ ਕੰਪਲੀਟ ਹੋ ਗਏ ਸੀ ਫੋਰਥ ਮੰਥ ਤੋਂ ਸਾਡੀ ਕੇਅਰ ਚ ਸੀਗੀ ਠੀਕ ਸੋ ਮੈਨੂੰ ਲੱਗਦਾ ਕਿ ਅੱਜ ਦੇਸ਼ ਦੇ ਲੋਕਾਂ ਵਾਸਤੇ ਤੇ ਦੁਨੀਆ ਦੇ ਵਾਸਤੇ ਪੰਜਾਬੀਆਂ ਵਾਸਤੇ ਅੱਜ ਸਭ ਤੋਂ ਵੱਡਾ ਖੁਸ਼ੀ ਦਾ ਦੇਣਾ ਹੈ ਕਿ ਅੱਜ ਦਵਾਰੇ ਉਸ ਪਰਿਵਾਰ ਦਾ लाडला ਚਿਰਾਗ ਮੈਂ ਸਮਝਦਾ ਕਿ ਮੋੜ ਵਾਪਸ ਸ਼ੁਭਦੀਪ ਮੂਸੇਵਾਲਾ ਹੋਲੇ ਬਾਈ ਦੇ ਘਰੇ ਅੱਜ ਦਵਾਰੇ ਮੈਂ ਸਮਝਦਾ ਕਿ ਰੰਗ ਭਾਗ ਲੱਗੇ ਅੱਜ ਮੈਂ ਸਮਝਦਾ ਕਿ ਉਜੜੇ ਬਾਗਾਂ ਦੇ ਵਿੱਚ ਦਿਵਾਰੇ ਮੈਨੂੰ ਲੱਗਦਾ ਕਿ ਮੈਂ ਤਾਂ ਜਿਹੜੀ ਉਹ ਉਹਨੇ ਆਪੀ ਕਿਰਪਾ ਕੀਤੀ ਏ ਸੋ ਬੇहद ਖੁਸ਼ੀ ਹੈ ਸਮੁੱਚੇ ਦੁਨੀਆ ਨੂੰ ਸਮੁੱਚੇ ਪੰਜਾਬੀਆਂ ਨੂੰ ਔਰ ਅਸੀਂ ਵੀ ਅੱਜ ਮੈਂ ਆਪਦੇ ਮਾਤਾ ਚਰਨ ਕੋਰ ਜੀ ਨੂੰ ਸਰਚ ਕੋਣਾ ਕਿ ਇਸ ਉਮਰ ਦੇ ਵਿੱਚ ਤਕੜੇ ਹੋ ਕੇ ਕਿਸ ਡ੍ਰਿੜਤਾ ਦੇ ਨਾਲ ਕਿਉਂਕਿ ਮਨ ਦੇ ਵਿੱਚ ਨਿਸ਼ਾਨਾ ਸੀ ਸ਼ੁਭਦੀਪ ਦੇ ਮਿਸ਼ਨ ਦਾ ਕਿ ਜਿਹੜਾ ਅਧੂਰਾ ਮਿਸ਼ਨ ਰਹਿ ਗਿਆ ਸੀ ਉਹਨੂੰ ਪੂਰਾ ਕਰਨ ਦਾ ਤੇ ਅੱਜ ਉਹ ਨਿਸ਼ਾਨਾ ਮੇਰਾ خیال ਸੱਚੇ ਪਾਤਸ਼ਾਹ ਨੇ ਉਹਨਾਂ ਦੇ ਘਰੇ ਕਿਰਪਾ ਕੀਤੀ ਹੈ ਮੈਨੂੰ ਤਾਂ ਇੰਜ ਲੱਗਦਾ ਹੈ ਕਿ ਸੱਚੇ ਪਾਤਸ਼ਾਹ ਨੇ ਸ਼ੋਭਦੀਪ ਨੂੰ ਦੁਬਾਰੇ ਜਨਮ ਦਿੱਤਾ ਹੈ ਔਰ ਪੰਜਾਬ ਦੇ ਸ਼ੋਭੀਪ ਤਕੜਾ ਹੋਵੇ ਜਵਾਨ ਹੋਵੇ ਤੇ ਫਿਰ ਦੁਆਰੇ ਪੰਜਾਬ ਤੇ ਪੰਜਾਬੀਅਤ ਦਾ ਔਰ ਇਸ ਦੇਸ਼ ਦਾ ਨਾਂ ਰੋਸ਼ਨ ਕਰੇ ਔਰ ਇਸ ਕੱਲ ਦੇ ਨਾਲ ਮੈਨੂੰ ਲੱਗਦਾ ਕਿ ਪਰਿਵਾਰ ਨੂੰ ਇੱਕ ਚੌਣ ਦਾ ਮਕਸਦ ਮਿਲ ਗਿਆ ਕਿਉਂਕਿ ਰੋਜ ਜਿਰਾ ਪੋਤੇ ਐਸਾ ਚਲਾ ਜਾਵੇ ਜਦੋਂ ਘਰ ਦੇ ਵਿੱਚ ਸਨਾਟਾ ਹੋਵੇ ਤੇ ਰੋਜ਼ਾਨਾ ਹਜ਼ਾਰਾਂ ਦੀ ਤਦਾਦ ਦੇ ਵਿੱਚ ਲੋਕ ਸ਼ੁਭਦੀਪ ਦੇ ਬੁੱਤ ਦੇ ਉਰੇ ਦਰਸ਼ਨ ਕਰਨ ਆਉਣ ਉਰੇ ਘਰ ਦੇ ਦਰਸ਼ਨ ਕਰਨ ਆਉਣ ਹੋਰੀ ਮਾਂ ਤੇ ਬਾਪ ਦੇ ਮੈਂ ਸਮਝਦਾ ਕਿ ਉਹਨਾਂ ਨੂੰ ਪੁੱਤ ਰੋਜ਼ ਮਰਦਾ ਸੀ ਸੋ ਅੱਜ ਕਿਤੇ ਨਾ ਕਿਤੇ ਉਹਨਾਂ ਦੇ ਜੀਵਨ ਦਾ ਜਿਹੜਾ ਆਸਰਾ ਉਹ ਅੱਜ ਦੁਆਰੇ ਵਾਪਸ ਮਿਲਿਆ ਹੈ ਮੈਂ ਮੁਬਾਰਕਬਾਦ ਦਿੰਦਾ ਹਾਂ ਬਹੁਤ ਖੁਸ਼ੀ ਹੈ ਮਿਲ ਕੇ ਆਏ ਹੈ ਮਾਤਾ ਚਰਨਕੌਰ ਜੀ ਨੂੰ ਸਾਡੇ ਭੈਣ ਜੀ ਹੋਰਾਂ ਨੂੰ ਤੰਦਰੁਸਤ ਨੇ ਬੱਚਾ ਤੰਦਰੁਸਤ ਹੈ ਪੋਲਾ ਭਾਈ ਜੀ ਨੂੰ ਵਧਾਈ ਦਿੱਤੀ ਹੈ ਉਹ ਨਮ ਅੱਖਾਂ ਦੇ ਵਿੱਚ ਜਦੋਂ ਮੈਂ ਦਰਸ਼ਨ ਕੀਤੇ ਸਾਡੇ ਭੈਣ ਜੀ ਹੋਰਾਂ ਦੇ ਕਿਤੇ ਨਾ ਕਿਤੇ ਹੋराना ਸ਼ੁਭ ਦੀਪ ਵੀ ਉਹਨਾਂ ਦੀਆਂ ਅੱਖਾਂ ਦੇ ਵਿੱਚ ਮੈਨੂੰ ਝਲਕ ਰਿਹਾ ਸੀ ਪਰ ਨਾਲ ਹੀ ਨਾਲ ਉਹ ਖੁਸ਼ੀ ਦੇ ਅਥਰੂ ਉਹ ਵੀ ਵਹਿ ਰਹੇ ਸੀ ਕਿ ਚਲੋ ਦੇ ਉਹ ਨਹੀਂ ਤਾਂ ਐਸੀ ਇਤੇ ਨਕਤੇ ਰੱਬ ਨੇ ਮੋੜ ਦਵਾਰੇ ਕਰੇ ਰੌਣਕਾਂ ਲਾਈਆਂ ਸੋ ਬਹੁਤ ਖੁਸ਼ੀ ਹੈ ਕਿ ਅੱਜ ਅਸੀਂ ਸਮੁੱਚੀ ਕਾਂਗਰਸ ਪਾਰਟੀ ਦਾ ਪਰਿਵਾਰ ਔਰ ਬਹੁਤ ਸਾਰੇ ਸ਼ੋਭ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਉਹਨਾਂ ਨੇ ਮੁਬਾਰਕਾਂ ਦਿੱਤੀਆਂ ਪੂਰੀ ਦੁਨੀਆ ਪਰ ਵਿੱਚ ਲੋਕ ਖੁਸ਼ੀ ਮਨਾ ਰਹੇ ਅੱਜ ਅਸੀਂ ਵੀ ਉਹਨ ਖੁਸ਼ੀ ਦਾ ਇਜ਼ਹਾਰ ਕਰਨ ਵਾਸਤੇ ਮੈਂ ਕਿਹਾ ਸਭ ਤੋਂ ਪਹਿਲਾਂ ਜਾ ਕੇ ਦਰਸ਼ਨ ਕਰਕੇ ਆਈਏ ਉਸ ਮਹਾਨ ਸ਼ਖਸੀਅਤ ਦੇ ਕਿਉਂਕਿ ਜਿਹੜਾ ਸ਼ੋਭਦੀ ਪੈ ਬੜੇ ਕਲਾਕਾਰ ਹੈ ਪੰਜਾਬ ਦੇ ਵਿੱਚ ਦੇਸ਼ ਦੇ ਵਿੱਚ بڑا ਕਲਾਕਾਰ ਕਿਰ ਜਿਸ ਤਰੀਕੇ ਨਾਲ ਉਹ ਰੱਬ ਦਾ ਬੰਦਾ ਸੀਗਾ 28 ਸਾਲਾਂ ਦੀ ਉਮਰ ਦੇ ਵਿੱਚ ਜਿਨੇ ਪੂਰੀ ਦੁਨੀਆ ਚ ਨਾ ਪੈਦਾ ਕੀਤਾ ਡਰੇਗ ਵਰਗੇ ਲੋਕਾਂ ਨੇ ਕਾਲਿਆਂ ਤੇ ਗੋਰਿਆਂ ਨੇ ਮੂਸੇ ਵਾਲੇ ਪਿੰਡ ਦੇ ਆ ਕੇ ਦਰਸ਼ਨ ਕੀਤੇ ਉਹ ਕੋਈ ਮਾਮੂਲੀ ਗੱਲ ਨਹੀਂ ਸੀ ਉਹ ਉਸੇ ਵਾਹਿਗੁਰੂ ਦੀ ਕਿਰਪਾ ਸੀ ਔਰ ਅੱਜ ਵੀ ਇਸ ਉਮਰ ਦੇ ਵਿੱਚ ਸੱਚੇ ਪਾਤਸ਼ਾਹ ਨੇ ਪਰਿਵਾਰ ਤੇ ਫੇਰ ਕਿਰਪਾ ਕੀਤੀ ਹੈ ਮੈਨੂੰ ਲੱਗਦਾ ਕਿ ਇਹ ਕੋਈ ਰੱਬ ਦਾ ਹੀ ਚੱਕਰ ਹੈ ਇਹ ਵੀ ਸੱਚੇ ਪਾਤਸ਼ਾਹ ਦੀ ਕਿਰਪਾਈ ਹੈ ਸੋ ਬਹੁਤ ਮੁਬਾਰਕਾਂ ਪਰਿਵਾਰ ਨੂੰ ਤੇ ਪੰਜਾਬੀਆਂ ਪੰਜਾਬੀਆਂ ਨੂੰ ਤੇ ਸ਼ੁਭਦੀਪ ਨੂੰ ਪਿਆਰ ਕਰਨਾ ਬਲਕੌਰ ਸਿੰਘ ਦੀ ਕੀ ਪ੍ਰਤੀਕਿਰਿਆ ਸੀ ਪਹਿਲੀ ਜਿਹੜੀ ਤੁਹਾਡੇ ਨਾਲ ਗੱਲਬਾਤ ਮੈਂ ਤੁਹਾਨੂੰ ਦੱਸਿਆ ਕਿ ਖੁਸ਼ੀ ਵੀ ਸੀ ਤੇ ਅੱਖਾਂ ਦੇ ਵਿੱਚ ਉਹ ਪੁਰਾਣੀਆਂ ਯਾਦਾਂ ਵੀ ਮੈਨੂੰ ਲੱਗਿਆ ਕਿ ਮਹਿਸੂਸ ਕੀਤੀਆਂ ਕਿ ਉਹ ਸ਼ੁਭਦੀਪੀਆਂ ਯਾਦਾ ਵੀ ਉਹਨਾਂ ਦੀਆਂ ਹਾਂ ਹਾਂਜੀ ਮੈਂ ਪੁੱਛਿਆ ਤੰਦਰੁਸਤੋਂ ਕਹਿੰਦੇ ਬਹੁਤ ਤੰਦਰੁਸਤ ਹੈ ਮਨ ਭਰਿਆ ਵੇ ਅਸੀਂ ਉਹਨਾਂ ਦਾ ਬਹੁਤ ਜਾਦੇ ਬੱਚਾ ਕਹਿੰਦੇ ਨਹੀਂ ਕੋਈ ਤਕਲੀਫ ਨਹੀਂ ਉੱਤ ਮੇਰਾ ਸ਼ੁਭ ਵਾਪਸ ਆ ਗਿਆ ਮੈਨੂੰ ਲੱਗਿਆ